ਪੰਜਾਬ ਸਰਕਾਰ ਵੱਲੋਂ ਅੱਜ NRI ਸੰਮੇਲਨ ਕੀਤਾ ਜਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਪੰਜਾਬ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਹਨ। ਧਾਲੀਵਾਲ ਸਾਹਿਬ, NRI ਸੰਮੇਲਨ ਜਿਹੜੀ ਉਹ ਸ਼ੁਰੂਆਤ ਹੋਣ ਜਾ ਰਹੀ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ NRI ਇੱਥੇ ਪੁੱਜ ਗਏ ਨੇ। ਕੀ ਕੁਛ ਇੱਥੇ ਰਹੇਗਾ? ਕਿਹੜੀ ਕਿਹੜੀ ਥਾਂ ਤੇ ਇੱਥੇ ਲੋਕ ਆਏ ਨੇ?
ਇੱਥੇ ਵੱਖ-ਵੱਖ ਦੇਸ਼ਾਂ ਤੋਂ ਆਏ ਔਰ ਚਾਰ ਚਾਰ ਜ਼ਿਲ੍ਹਿਆਂ ਦੇ, pathankot, Hoshiarpur, Gurdaspur, Amritsar, ਚਾਰ ਜ਼ਿਲ੍ਹਿਆਂ ਨਾਲ ਸੰਬੰਧਿਤ ਜਿਹੜੇ ਅਫਸਰ ਤੇ ਜਿਹੜੇ ਸਾਡੇ DC SSP ਆਏ ਆ, ਤੇ ਇਹਨਾਂ ਜ਼ਿਲ੍ਹਿਆਂ ਨਾਲ ਸੰਬੰਧਿਤ ਹੀ NRI ਇੱਥੇ ਸੱਦੇ ਆ। ਇਹ ਤੋਂ ਬਾਅਦ ਅਸੀਂ ਦੁਆਬੇ ਵਾਲੇ ਜਿਹੜੇ ਆ ਉਹ 9 ਤਰੀਕ ਨੂੰ ਨਵਾਂ ਸ਼ਹਿਰ ਸੱਦਿਆ, ਫਿਰ ਅਸੀਂ 16 ਤਰੀਕ ਨੂੰ ਸੰਗਰੂਰ ਦੇ ਵਿੱਚ ਸੱਦਿਆ, ਫਿਰ ਅਸੀਂ 24 ਜਾਂ 25 ਤਰੀਕ ਨੂੰ ਫਿਰੋਜ਼ਪੁਰ ਦੇ ਵਿੱਚ ਕਰਾਂਗੇ। ਐਕਚੁਅਲੀ ਸਾਡੀ ਡੇਟ 22 ਸੀਗੀ, ਪਰ 22 ਤਰੀਕ ਨੂੰ ਉੱਥੇ ਮਾਨਯੋਗ ਗਵਰਨਰ ਸਾਹਿਬ ਜੀ ਦਾ ਹੈਗਾ ਫੇਰੀ ਹੈ, ਉਹਦੇ ਕਰਕੇ ਸ਼ਾਇਦ 2 ਦਿਨ ਅੱਗੇ ਕਰ ਦਿੱਤੀ। ਤੇ ਇਹ ਚਾਰ ਹਿੱਸਿਆਂ ਦੇ ਵਿੱਚ ਪੂਰੇ ਪੰਜਾਬ ਨੂੰ ਵੰਡਿਆ ਤੇ ਚਾਰਾਂ ਹਿੱਸਿਆਂ 'ਚ ਜਿੱਥੇ ਜਿੱਥੇ ਵੀ ਸਾਡੇ ਮਤਲਬ NRI ਵੀਰ ਆ ਜਾਣਗੇ, ਉਹਨਾਂ ਦੇ ਮਸਲੇ ਹੱਲ ਕਰਾਂਗੇ।
ਕਿਸ ਤਰੀਕੇ ਦੇ ਮਸਲੇ ਲੈ ਕੇ NRI ਪਹੁੰਚਦੇ ਨੇ? ਕਿਉਂਕਿ ਅਕਸਰ ਦੇਖਿਆ ਜਾਂਦਾ ਹੈ।
ਸਾਡੇ ਕੋਲ ਨਾ ਦੋ ਤਿੰਨ, ਜੇ ਇੱਕ ਤਾਂ ਮਤਲਬ ਫੈਮਿਲੀ ਡਿਸਪਿਊਟ ਹੈ ਲੋਕਾਂ ਦੇ, ਇੱਕ ਮਤਲਬ ਜਿਹੜਾ ਹੈਗਾ ਮਤਲਬ ਪ੍ਰਾਪਰਟੀ ਡਿਸਪਿਊਟ ਹੈ, ਇੱਕ ਅੱਜ ਕੱਲ੍ਹ ਜਿਹੜੇ ਜ਼ਿਆਦਾਤਰ ਕੇਸ ਆਉਣ ਲੱਗ ਗਏ ਕਿ ਆਈਲੈਟਸ ਵਗੈਰਾ, ਇਮੀਗ੍ਰੇਸ਼ਨ ਨੇ ਜਿਹੜੀਆਂ ਠੱਗੀਆਂ ਠੁੱਗੀਆਂ
ਹਾਂਜੀ,
ਅੱਜ ਦੀ ਇਸ NRI ਮਿਲਣੀ ਦੇ ਵਿੱਚ ਪਹੁੰਚੇ ਹੋਏ ਸਾਰੇ ਪਤਵੰਤੇ ਸੱਜਣਾਂ ਨੂੰ ਇੱਕ ਵਾਰ ਫਿਰ ਤੋਂ
ਮਾਰਦੇ, ਇਹ ਤਿੰਨ ਚਾਰ ਕਿਸਮ ਦੇ ਕੇਸ ਆਉਂਦੇ ਆ ਔਰ ਅਸੀਂ ਸਾਰੇ ਸਾਰੇ ਕੇਸ ਜਿਹੜੇ ਉਹ ਹੱਲ ਕਰ। ਹਾਂ,
ਇੱਦਾਂ ਦਾ ਮਕੈਨਿਜ਼ਮ ਵੀ ਤਿਆਰ ਅੱਗੋਂ ਕਰ ਰਹੇ ਹੋ ਕਿ ਭਵਿੱਖ ਦੇ ਵਿੱਚ ਇਸ ਤਰੀਕੇ ਦੇ ਕੇਸਿਸ ਘੱਟ ਹੋਣ, NRI ਨੂੰ ਪਰੇਸ਼ਾਨੀ ਨਾ ਆਵੇ?
ਬੇਨਤੀ ਹੈ ਕਿ ਆਪੋ ਆਪਣੀ ਨਿਰਧਾਰਤ ਥਾਂ ਤੇ ਬੈਠਣ ਦੀ ਕਿਰਪਾਲਤਾ ਕਰੋ। ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਕੁਝ ਹੀ ਪਲਾਂ ਦੇ ਵਿੱਚ ਸਾਡੇ ਦਰਮਿਆਨ
ਨਹੀਂ, ਘੱਟ ਹੋ ਗਏ, ਘੱਟ ਹੋ ਗਏ, ਅੱਗੇ ਤੋਂ ਘੱਟ ਹੋ ਗਿਆ। ਹਾਂ, ਅੱਗੇ ਨਾਲੋਂ ਘੱਟ ਹੋ ਗਏ।
pathankot ਦੀ ਜਗ੍ਹਾ ਕਿਉਂ ਚੁਣੀ ਹੈ?
ਪਹੁੰਚਣ ਵਾਲੇ ਨੇ।
ਮਿਨੀ ਗੋਆ ਇਸ ਨੂੰ ਕਿਹਾ ਜਾਂਦਾ ਆ।
ਉਸ ਉਪਰੰਤ
ਹਾਂ,
ਇਸ ਦਾ ਕੀ ਕਾਰਨ ਰਿਹਾ ਜੀ? ਪਹਿਲੇ
ਅਸੀਂ ਇਸ ਸਮਾਗਮ ਨੂੰ ਰਸਮੀ ਤੌਰ ਤੇ ਸ਼ੁਰੂ ਕਰਾਂਗੇ।
ਨਹੀਂ, ਇਹ ਹਿੱਲੀ ਏਰੀਆ, ਕਿਉਂਕਿ ਬਾਹਰੀ ਤੌਰ ਦੇ ਉੱਤੇ ਸੱਚ ਵੀ ਆ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਆ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਸਾਡਾ, ਵੀ ਖੇਤੀ ਤੋਂ ਬਿਨਾਂ ਸ਼ਾਇਦ ਹੋਰ ਕੁਛ ਨਹੀਂ। ਸੋ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਕਿ ਸਾਡੇ ਕੋਲ ਬਹੁਤ ਖੂਬਸੂਰਤ ਝੀਲਾਂ ਨੇ, ਡੈਮ ਨੇ, ਪਹਾੜ ਨੇ, ਸਮਝੇ ਕਿ ਦੀ ਗੱਲ। ਸੋ ਇਹਨਾਂ ਜਗ੍ਹਾ ਦੇ ਉੱਤੇ ਆ ਕੇ ਕਿਸੇ ਨੇ ਇਨਵੈਸਟ ਕਰਨਾ ਤਾਂ ਉਹ ਕਰ ਸਕਦਾ, ਸਮਝੇ ਕਿ ਦੀ ਗੱਲ। ਉਹ ਇਸ ਕਰਕੇ ਅਸੀਂ ਇਸ ਜਗ੍ਹਾ ਦੀ ਮਤਲਬ ਜਿਹੜੀ ਸਿਲੈਕਸ਼ਨ ਕੀਤੀ।
ਇਮੀਗ੍ਰੇਸ਼ਨ ਦੀ ਗੱਲ ਕੀਤੀ ਕਿ ਨਵੇਂ ਕੇਸਿਸ ਇਸ ਤਰੀਕੇ ਦੇ ਆ ਰਹੇ ਨੇ। ਮੁੱਖ ਮੰਤਰੀ ਸਾਹਿਬ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੈਂ ਵੀ ਕਈ ਕਈ ਥਾਵਾਂ ਤੋਂ ਆਪਣੇ ਪੰਜਾਬੀ ਭਰਾਵਾਂ ਨੂੰ ਉੱਥੋਂ ਮੋੜ ਕੇ ਵਾਪਸ ਲਿਆਉਂਦਾ ਰਿਹਾ। ਤੇ ਇਹ ਹੁਣ ਕਿਸ ਤਰੀਕੇ ਦੇ ਗੱਲਾਂ ਸਾਹਮਣੇ ਆ ਰਹੀਆਂ NRIs ਵਾਲੇ ਨੂੰ ਲੈ ਕੇ?
ਨਹੀਂ, ਇਹ ਕਾਫੀ ਆ ਰਹੀਆਂ, ਕਿਉਂਕਿ ਜਿਹੜਾ ਮਤਲਬ CM ਸਾਹਿਬ ਦਾ ਇਹ ਸੁਪਨਾ ਕਿ NRI ਵਾਪਸ ਆਉਣ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਤੇ ਆ ਕੇ ਦੁਬਾਰਾ ਆਪਣੇ ਕੰਮਕਾਜ ਸ਼ੁਰੂ ਕਰਨ, ਮੈਨੂੰ ਲੱਗਦਾ ਕਿ ਉਹਦੇ 'ਚ ਅਸੀਂ ਮਤਲਬ ਸਫਲ ਹੋ ਜਾਵਾਂਗੇ। ਕਾਫੀ ਲੋਕ ਹੁਣ ਵੀ ਆ ਰਹੇ, ਬੱਚੇ ਇੱਥੇ ਪੜ੍ਹਨੇ ਪਾ ਰਹੇ ਆ, ਛੋਟੇ ਛੋਟੇ ਆਪਣੇ ਕੰਮ ਕਰ ਰਹੇ ਆ, ਤੇ ਮੈਨੂੰ ਲੱਗਦਾ ਇਸ ਸਾਲ 'ਚ ਕੁਝ ਵੱਡੇ ਲੋਕ ਵੀ ਜਿਹੜੇ ਉਹ ਆਉਣ।
NRI ਦੀ ਜੜ੍ਹਾਂ ਪੰਜਾਬ ਨਾਲ ਜੁੜੀਆਂ ਨੇ, ਉਹ ਕੰਮ ਤਾਂ ਕਰਨਾ ਚਾਹੁੰਦੇ ਨੇ। ਅਕਸਰ ਉਹ ਕਹਿੰਦੇ ਨੇ ਕਿ ਸਾਨੂੰ ਪਾਲਿਸੀਆਂ ਅਗਰ ਚੰਗੀਆਂ ਮਿਲ ਜਾਣ ਨਾ ਅਕਸਰ, ਤੇ ਅਸੀਂ ਇੱਥੇ ਆ ਕੇ ਸਾਰਾ ਕੁਝ ਵਸਾ ਦਈਏ।
ਸਰ, ਜੜ੍ਹਾਂ ਕੀ, ਪੰਜਾਬ ਹੀ ਉਹਨਾਂ ਦਾ, ਸਭ ਕੁਝ ਉਹਨਾਂ ਨੂੰ ਵਧੀਆ ਦਿਆਂਗੇ। ਹਾਂ, ਹਰ ਚੀਜ਼ ਵਧੀਆ ਦਿਆਂਗੇ, ਉਹਨਾਂ ਦਾ ਹੀ ਹੈ ਸਾਰਾ ਕੁਝ।
ਪੰਜਾਬ ਉਹਨਾਂ ਦਾ, ਪੰਜਾਬ ਦੀ ਧਰਤੀ ਪਠਾਨਕੋਟ ਉਹਨਾਂ ਦਾ, ਸਾਰਾ ਪੰਜਾਬ ਉਹਨਾਂ ਦਾ। ਜਿਹੜੀ ਵੀ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਜਿਹੜੀਆਂ ਵੀ ਉਹਨਾਂ ਦੀਆਂ ਕਾਨੂੰਨੀ ਅੜਚਣਾਂ ਜਾਂ ਕੁਛ ਵੀ, ਉਹ ਆਪਾਂ ਦੂਰ ਕਰਾਂਗੇ।
ਤਾਂ ਬਿਲਕੁਲ ਤੁਸੀਂ ਸੁਣ ਰਹੇ ਸੀ ਕੁਲਦੀਪ ਸਿੰਘ ਧਾਲੀਵਾਲ ਹਰਾਂ ਨੂੰ, ਜਿਨ੍ਹਾਂ ਨੇ NRI ਸੰਮੇਲਨ ਬਾਰੇ ਜਾਣਕਾਰੀ ਦਿੱਤੀ। ਕੈਮਰਾਮੈਨ ਰਜਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.